ਅੱਜ ਲਾਨੇ ਆ ਜੀ ਕੱਪੜੇ ਬੰਨਣ ਵਾਲੀ ਤਾਰ। ਕਿਉਂ, ਕਿੱਥੇ ਬੰਨਣੀ ਹੈ? ਹੈ
ਇੱਕ ਆ ਪਿਆ ਦੇਖਾ ਪੇੜ ਦੇ ਨੂੰ।
ਲੈ ਮੰਮੀ ਉਹ ਲਿਆ।
ਮੈਂ ਕਹਿੰਦੀ ਉਧਰ ਕਿਵੇਂ ਕਰਾਂਗੇ?
ਹੈ ਜਿੱਥੇ ਜਿੱਥੇ ਤੁਹਾਨੂੰ ਲੱਗਦਾ ਉੱਥੇ ਉੱਥੇ ਬਣਾ ਲਓ ਬਸ।
ਜੱਗੀ, ਮੈਂ ਤੈਨੂੰ ਸਹੀ ਦੱਸਾਂ,
ਕਿੱਥੇ ਤਾਰ ਆ? ਹਾਂ ਤੀ ਇਹਨੂੰ ਦੇਖ, ਬੰਨੇਗੀ ਕਿਵੇਂ? ਦੀ ਗੱਠ ਆ ਜੂਗੀ ਹੈ? ਆ ਤਾਰ ਦੀ ਗੱਠ ਆ ਜੂਗੀ?
ਦੇਖਦੇ
ਗੱਠ ਤਾਂ ਜੂ ਹਨਾ।
ਜੇ ਵੀ ਇਹਦੇ ਉੱਤੇ ਨਹੀਂ ਕੱਢ ਸਕਦੀ ਸੀ ਇਹਦੇ ਉੱਤੇ?
ਕਿਹਦੇ ਉੱਤੇ ਮਤਲਬ? ਹਾਂ, ਗਾ- ਇਹਦੇ ਉੱਪਰ ਤਾਂ ਨਹੀਂ, ਉੱਪਰ ਬਾਜਰੀ ਹੈ ਨਾ ਉਹਦੇ। ਇਹ ਇੱਥੇ ਗੱਡ ਜੂਗੀ ਉਰੇ।
ਦੇਖੀ ਦੇਖੀ, ਇੱਕ ਆ ਗਈ, ਦੋ ਆ ਗਏ।
ਹਾਂ, ਉਰੇ ਉਰੇ ਬੰਨ। ਕਿੱਥੇ ਕਿੱਥੇ ਬੰਨਣੇ ਪਹਿਲਾਂ ਤਾਂ ਦੇਖ ਲਓ ਤੁਸੀਂ, ਬੰਨਣੀ ਕਿੱਥੇ ਕਿੱਥੇ ਹੈ? ਹੈ ਬੰਨਣੀ ਕਿੱਥੇ ਕਿੱਥੇ ਹੈ?
ਹੂੰ, ਦੇਖਦੇ ਆ ਦੇਖਦੇ। ਇਹ ਮੈਂ ਕਹਿੰਦੀ ਆਹ ਦਿਖਾ ਤੀ ਕਿੱਲਾ ਆਹ
ਹੈਂ ਹੈ
ਦੋ ਆ ਗਏ।
ਦੇਖਾ ਉੱਥੇ ਉਹਦੇ ਉਹ- ਉਹਦੇ ਵਿੱਚ ਪਾ ਦੇ ਕਿੱਲਾ, ਉਹ ਦੇਖੋ ਪਿਆ।
ਨਹੀਂ, ਬੰਨਣੀ ਕਿੱਥੇ? ਕਿੱਲ ਤਾਂ ਪਿਆ ਹੈ।
ਆਏ ਬੰਨਾਂਗੇ।
ਅੱਛਾ, ਇੱਥੋਂ ਐ ਬੰਨਣੀ ਹੈ।
ਰੰਨੀ ਉੱਚੀ ਮੰਮੀ, ਆਪਾਂ ਕਿਵੇਂ ਜਾਊਗਾ? ਮੈਂ ਐ ਨਹੀਂ ਕਹਿੰਦੀ, ਇੱਧਰ ਆ ਕੇ ਦੇਖ, ਉਹ ਤੇ ਕਹਿ ਰਹੀ ਹੈ ਉਹ ਇੱਧਰ ਆ ਗਾ, ਇੱਧਰ ਵਾਲੀ, ਇੱਧਰ ਵਾਲੀ ਸਾਈਡ ਆ ਮੰਮੀ।
ਹਾਂ ਹਾਂ। ਨਹੀਂ, ਬੰਨਣੀ ਕਿਵੇਂ ਕਹਿੰਦੇ ਉਸ ਨੂੰ? ਬੰਨਣੀ ਕਿਹੜੀ ਕਿੱਧਰ ਹੈ?
ਇਹ
ਬੰਨਣੀ ਉਹ ਕਿੱਲੇ ਨਾਲ ਕਹਿੰਦੀ,
ਉਹ ਕਿੱਲ ਤੋਂ ਲੈ ਕੇ
ਹੂੰ
ਉਹ ਉੱਪਰ ਵਾਲੇ ਦੇ ਗੱਲ ਕਰੀਦੀ ਹੈ।
ਉਰੋਂ ਕਿੱਲ ਬੰਨਣਾ ਉਰੇ।
ਇੱਧਰ ਗੇਟ ਆ ਗਿਆ।
ਕਿੱਲ ਨਹੀਂ, ਉਹ ਦੇਖੋ ਗੋਲ ਜਾ।
ਅੱਛਾ, ਉਹ ਉੱਪਰ। ਉੱਥੋਂ ਫਿਰ ਉੱਚੀ ਨਹੀਂ ਵਾਲੀ ਹੋ ਜੂ ਮੈਂ ਉੱਥੋਂ ਤਾਂ ਕੱਪੜੇ ਕਿਵੇਂ ਪਾਵੇਂਗੀ?
ਹਾਂ, ਮੈਂ ਉਹੀ ਕਹਿੰਦੀ ਆ।
ਹੂੰ ਜੇ ਉੱਧਰ ਜਾਵੇ ਹਨਾ।
ਹੈਂ? ਐਂ ਕਰੋ, ਇੱਕ ਤਾਂ ਤੁਸੀਂ ਉਰੇ ਬੰਨ ਲਓ ਐਸ ਲੋਟ ਇੱਧਰ, ਉਹ ਟੇਕਣੀ।
ਉਹ ਇੱਧਰ ਕਿਉਂ ਗੋਹਿਆਂ 'ਚ ਵੜਦਾ ਹੈ?
ਹੋਰ ਫਿਰ ਇੱਧਰ ਤਾਂ ਲੋਟ ਨਹੀਂ ਆਉਂਦੀ, ਉਰੇ ਨਹੀਂ ਲੋਟ ਆਉਂਦੀ ਫਿਰ।
ਸਿੱਧੀ ਬਾਹਰ ਮੈਂ ਜੱਗੀ ਹੋਈ
ਆ ਜੂਗੀ।
ਆਊਗੀ, ਹਿਸਾਬ ਨਾਲ ਬੰਨਾਂਗੇ ਤਾਂ।
ਇਹ ਥੱਲੇ ਉਤਰਿਆ ਨਾ ਥੱਲੇ ਉਤਰ।
ਫਿਰ ਉਹਦਾ ਕਿੱਲ ਪੱਟ ਲਓ, ਇੱਕ ਕਿੱਲਾ ਹੇਠਾਂ ਕੱਢ ਲਓ।
ਉਹ ਦੇਖੋ ਉੱਧਰ ਅੱਗੇ ਅੱਗੇ ਕੱਪੜੇ ਹੋ ਜਾ ਕਰਨਗੇ।
ਆ ਦੇਖ, ਦੋ ਆ ਪਈ ਨੇ ਕਿੱਲ ਤਾਂ ਕਿੱਲ।
ਥੌੜੀ ਲਿਆਉਣ ਚੱਕ, ਕਿੱਥੇ ਹੈ? ਉਹ ਪਈ ਹੈ।
ਨਾਲ ਮੈਂ ਚੱਕਣਾ।
ਉਰੇ ਕਿੱਲ ਨਹੀਂ ਹੈਗੇ ਇਹ 'ਚ।
ਇਹਨਾਂ ਦਾ ਜੋ ਉੱਥੋਂ ਖੇਡ ਲੈਣੇ ਆ।
ਉਹ ਮੇਖਾਂ ਜਿਹੀਆਂ ਪਈਆਂ ਨੇ।
ਮੇਖਾਂ ਜੀ ਥੋੜੀ ਕੰਮ ਆਉਣਗੇ ਆਪਣੇ, ਇਹਨੂੰ ਕੌਣ ਕਰੀ ਜਾਂਦੇ ਯਾਰ।
ਚਲੋ।
ਚੱਲ ਲੈ, ਮੈਂ ਮੇਜ਼ ਲਿਆਵਾਂ ਫੜੇ।
ਨਹੀਂ, ਉਰੋਂ ਪਾਣੀ ਹੈ ਨਾਲੇ ਕਹਿੰਦੇ ਉਰੋਂ।
ਹੂੰ ਨਾ, ਇੱਥੇ ਕਰ ਲਾਂ।
ਫਿਰ ਤੇਰਾ ਗੋਹੇ ਦਾ ਬੱਠਲ ਨਹੀਂ ਅੜਿਆ ਕਰੂਗਾ ਇੱਧਰ।
ਹਾਂ,
ਉੱਚੀ ਨਹੀਂ ਹੋ ਜੂਗੀ?
ਉਂਝ ਨਹੀਂ ਹੋਣੀ।
ਉੱਚੀ ਉਰੇ ਗੱਡ ਕੇ ਮੈਂ ਕਿੰਨੀ ਕੁ ਉੱਚੀ ਹੋਊਗੀ?
ਮੈਂ ਤਾਂ ਕਹਿੰਦੀ ਉਰੋਂ ਹੀ ਕਰ ਲੈ ਜੱਗੀ ਸਟਾਰਟ।
ਉਰੋਂ ਬੰਨ ਕੇ ਮੰਮੀ ਨੀਵੀਂ ਨੀਵੀਂ ਜੀ ਕਰ ਲਾਂਗੇ, ਜਿੱਠਾ ਕੁ ਤੁਹਾਡਾ ਹੱਥ ਵਗ ਜੇ।
ਹਾਂ ਹਾਂ।
ਹੈਂ? ਚੱਲ ਫਿਰ।
ਜਾਂ ਤਾਂ ਐਂ ਦੀ ਕਰ ਲਓ, ਜਾਂ ਫਿਰ ਮੈਂ ਤੈਨੂੰ ਇੱਕ ਗੱਲ ਦੱਸ ਦਿੰਦੀ ਕਿ ਇੱਧਰ ਨਹੀਂ ਸਹੀ ਆਉਣਾ ਹੈਗਾ।
ਕਿੱਧਰ?
ਉਰੋਂ ਕੱਢ ਕੇ ਉੱਥੇ ਕਰ ਲੈਣੇ ਆ।
ਹਾਂ, ਜਾਂ ਫਿਰ ਐਸ ਲਾਈਟ ਲੈ ਆਹ ਠੀਕ ਰਹੂਗਾ।
ਹਾਂ ਨਾ,
ਫਿਰ ਗੱਡਾਂ ਕਿੱਥੇ?
ਇੱਧਰੋਂ ਤਾਂ ਉਹ ਕੰਧ ਤੇ, ਇੱਧਰੋਂ ਉਹੀ ਆਹ ਕੰਧ ਤੇ।
ਬਾਹਰ ਮਰਜ਼ੀ ਕਰ ਲੈ, ਕਿਤੇ ਮਰਜ਼ੀ ਲੈ। ਮੈਂ ਤਾਂ ਇਹ ਸਹੀ ਕਹਿੰਦੀ ਹਾਂ, ਨਾਲੇ ਬਾਹਰ ਵੀ ਬਚ- ਬਾਹਰ ਵੀ ਬਚਿਆ ਰਹੂਗਾ।
ਹਾਂ, ਆਹ ਠੀਕ ਹੈ ਮੰਮੀ।
ਦੋ ਬੰਦੇ ਜਾਣਗੀਆਂ, ਇੱਕ ਐ ਬੰਨ ਦਾਂਗੇ, ਇੱਕ ਇੱਧਰ ਦੀ, ਇੱਕ ਗੇੜਾ ਹੋਰ ਦੇ ਦਾਂਗੇ।
ਦੂਰੀ ਹੋ ਜੂਗੀ।
ਦੂਰੀ ਨਹੀਂ, ਆ ਦੇਖ, ਇੱਕ ਤਾਂ ਇੱਥੇ ਆ ਜੂਗੀ, ਦੇਖ ਉਰੇ ਵੜਨ ਲੈ ਉਰੇ ਉਰੇ ਆ ਗਏ,
ਹੂੰ। ਹਾਂ ਹਾਂ
ਹਾਂ ਹਾਂ,
ਇਹ ਉੱਥੇ ਉੱਥੇ ਉਹ ਕੰਧ ਤੇ ਕਿਸੇ ਮਰਜ਼ੀ ਕੱਢ ਦੋ ਤੁਸੀਂ, ਠੀਕ ਹੈ?
ਹਾਂ ਮੰਮੀ,
ਉੱਥੇ ਵੱਜ ਗਏ, ਫਿਰ ਇੱਕ ਉੱਥੇ ਕਿੱਲੇ ਵੱਢ ਗਏ, ਇੱਕ ਨਾਲ ਨਾਲ ਇੱਕ ਉੱਥੇ ਫੇਰ ਚਿਪ ਦਾਂਗੇ।
ਮਤਲਬ ਐਸ ਲੋਟ ਐਸ ਲੋਟ ਹੋ ਜੂ।
ਦੋ ਹੋ ਜਾਣਗੀਆਂ, ਦੋ ਹੋ ਜਾਣਗੀਆਂ, ਸਹੀ
ਚੱਲ ਮੰਮੀ ਫਿਰ
ਇੱਕ ਉੱਥੇ ਕਰਕੇ ਆਉ।
ਹੈ।
ਚੱਲ ਕਰੀਏ ਸਟਾਰਟ। ਲਿਆ ਫਿਰ ਉਹ ਲਿਆ ਮੇਚ ਉੱਥੇ ਲਾ ਲਾ, ਮੈਨੂੰ ਫੜਾ, ਮੈਂ ਕਿੱਲੇ ਕੱਟਦਾ
ਮੇਚ ਲੈਣਾ। ਹਾਂ ਹਾਂ,
ਹੈ। ਉਰੇ ਦੇਖੋ ਉੱਚੀ
ਜੇ ਉਹ ਮਤਲਬ ਉਹ ਆਹ
ਨਹੀਂ ਕਰਦੇ ਕਰਦੇ ਕਰਦੇ
ਜੇ ਉਰੋਂ
ਦੇ
ਨਹੀਂ, ਇਹ ਤਾਂ ਨੀਵੀਂ ਹੈ।
ਬੰਨਣਾ ਉਰੋਂ
ਇਹ ਆਹ ਇੱਥੇ ਕਰਦੇ ਉੱਚੇ।
ਇੱਥੇ।
ਹਾਂ ਕਰਦੇ
ਇੰਨੇ ਉੱਚੇ ਮੰਮੀ, ਇੰਨੇ ਉੱਚੇ
ਉਹ ਨਹੀਂ,
ਇਹ ਨਹੀਂ ਹੁੰਦੀ, ਨਹੀਂ
ਕਿੱਥੇ?
ਉਰੇ ਸਹੀ ਹੈ, ਉਰੇ ਸਹੀ ਹੈ।
ਹੁੰਦੀ। ਦੂਆ ਲੋਟ ਪਾ ਤਾ, ਦੂਆ ਲੋਟ ਆ ਵਿੰਗਾ ਅੰਦਰ ਨੂੰ ਕਰਦੇ।
ਦੂਰ ਰੋਡ ਕਰਾਏ ਤੇਰੇ ਵਿੱਚ ਪਾਏਂਗੇ ਹੈ ਰੱਸੀ।
ਇਹ ਹਾਂ, ਹੋਰ ਵਿੱਚ ਪਾ ਕੇ ਫੇਰ ਕਰਾਂਗੇ। ਇਹ ਗੰਢ ਆ ਗਈ ਮੇਰੇ।
ਚਲੋ ਹਾਂ
ਨਹੀਂ, ਐਵੇਂ ਐ ਇਹਦੇ ਵਿੱਚ ਰੱਸੀ ਪਾ ਕੇ ਸੱਟ ਆ ਜੂਗਾ ਇਹ,
ਦੇਖੋ ਜੀ ਆਊਗਾ
ਹੋਰ ਇਹ ਬੰਨੇ ਪਊਗੀ।
ਪਰ ਇੱਧਰਲੇ ਪਾਸੇ ਤਾਂ ਕੋਈ ਨਹੀਂ ਹੈਗਾ ਜੱਗੀ। ਇੱਧਰ ਇੱਧਰ ਕਿਵੇਂ ਕਰੂਗਾ?
ਇੱਧਰ ਨੂੰ ਕੱਢ ਦੇ ਦਾਂ।
ਇਧਰ ਨੂੰ ਗੰਢ ਦੇ ਦਾਂਗੇ। ਮੈਨੂੰ ਫੜਾ
ਇਹ ਆ ਗਿਆ।
ਆਹ ਦੇਖ, ਐਂ ਕਹਿੰਦੀ ਆ, ਆਹ ਦੇਖ ਲਾਸਟ ਤੇ ਇਹਦੇ ਆਹ ਐਵੇਂ ਹੀ ਹੈ।
ਹੈ। ਹਾਂ, ਇਹ ਮੰਮੀ ਆਪੇ ਕਰ ਦੂ ਜੁਗਾੜ, ਤੂੰ ਦੇਖਦੀ ਜਾ, ਆਪੇ ਲਾ ਦੂ।
ਆਹ ਤਾਂ ਖੋਲ ਦਿੰਦੇ ਆ। ਆਹ ਕਿੱਧਰ ਗਿਆ ਉਹ?
ਇਹ
ਉਹ ਕਰਦ ਜੀ ਲੈ ਲੈਣੀ ਆ, ਇਹਦੇ ਨਾਲ ਥੋੜ੍ਹੇ ਜਿਹਾ ਕੁੱਟ ਦੇ ਥੱਲੇ ਧਰ ਕੇ।
ਇੱਥੇ ਨਹੀਂ ਹੈਗੀ।
ਥੋੜੇ ਨਾਲ ਨਹੀਂ, ਮੈਂ ਬਲੇਡ ਲਿਆਉਣਾ।
ਬਲੇਡ ਲਿਆ।
ਲੈ ਹਾਂ, ਉਹ ਹੈ ਨਾ ਕੋਠੇ ਹੀ ਪਾ ਦਿੰਦੇ ਆ, ਇਹ ਵੀ ਹੋ ਜਾ।
ਹੂੰ। ਨਹੀਂ ਨਹੀਂ, ਕੋਠੇ ਤੇ ਨਹੀਂ, ਹੁਣ ਥੱਲੇ ਹੀ ਪਾਇਆ ਕਰੀਓ, ਕੋਠੇ ਕਾਠੇ ਤੇ ਨਹੀਂ ਪਾਉਣਾ ਚਾਹੀਦਾ।
ਫਿਰ ਹੁਣ ਇੱਕ ਐਂ ਕਰਾਂਗੇ।
ਕੋਈ ਨਾ, ਪਹਿਲਾਂ ਐਂ ਬੰਨ੍ਹਦੇ, ਉਦੋਂ ਬਾਅਦ ਜਿਵੇਂ ਆਪਾਂ ਨੂੰ ਸੈੱਟ ਲੱਗਿਆ ਉਹ ਇੱਕ ਤਾਰ ਹੋਰ
ਲੈ ਉਹ ਸਵਾਰੇ।
ਹਾਂ, ਇਹ ਸਹੀ ਗੱਲ ਹੈ।
ਹਾਂ,
ਲੈ ਮੈਂ ਬਲੇਡ ਉਹ ਮੈਨੂੰ ਤਾਰ ਕਰ।
ਪਹਿਲਾਂ ਖੋਲ ਇਹਨੂੰ, ਪੂਰਾ ਸਦਾ ਲਓ।
ਇਹ ਲੈ ਇਹਨੂੰ।
ਵੜਦੇ ਬੜੇ ਪਲਾਸਟਿਕ ਦਾ ਧਾਗਾ ਹੈ।
ਹਾਂ,
ਹਾਂ, ਹੈ ਦੇਖੀ ਪੂਰੀ ਤਾਰ, ਤਕੜੀ ਤਾਰ ਹੈ। ਫਿਰ ਹੋਰ ਤਰੀਕਾ ਕਿਰਾਂ ਤਾਂ ਕਰੋ, ਫੇਰ ਫੇਰ ਦੇਖਾਂਗੇ।
ਆਹ ਕਿਹੜਾ ਹੁਣ ਹੁਣ ਤਾਂ ਉਹ ਹਾਂ
ਇੱਕ ਉਹ ਲੈ ਆਵਾਂਗੇ ਆਪਾਂ ਸਟੈਂਡ ਜਾਂ ਵੱਡਾ, ਕਿੱਡੇ ਵੱਡੇ ਸਟੈਂਡ ਆਉਂਦੇ
ਉਹ ਕੱਪੜੇ
ਉਹ
ਨੇ,
ਸੁਕਾਉਣਾ ਹਨਾ।
ਉਹ ਲੈਣਾ ਪਊ।
ਹੂੰ, ਚੱਲ
ਉਹ ਲੈ ਆਊਗਾ ਦੋ ਦੋ ਪੱਚੀ ਪੱਚੀ, ਵੱਡਾ ਲੈ ਆਵੇ ਪੂਰੇ ਘਰ ਦੇ ਲੈ ਭੈਣ।
ਹਾਂ, ਵੱਡਾ ਬਥੇਰਾ
ਤਾਰ ਵਰਗੀ ਮੌਜ ਕਿੱਥੇ ਹੈ।
ਤਾਰ ਵਰਗੀ ਵੀ, ਤਾਰ ਵੀ ਬੰਨੋ, ਉਹ ਤਾਂ ਊਂ ਐ ਵੀ ਜਿਵੇਂ ਆਪਣੇ ਮੀਂਹ ਕਣੀ ਆ ਜਾਂਦੀ, ਅੰਦਰ ਪਾਣੇ ਹੋਣ ਕੱਪੜੇ,
ਇਹ ਤੇ ਹਾਂ ਵੀ ਅੰਦਰ ਪਾਉਣ ਨੂੰ।
ਹਾਂ, ਜ਼ਿਆਦਾ ਧੁੰਦ ਪੈਂਦੀ ਹੋਵੇ।
ਜਿਵੇਂ ਥੋੜੇ ਜਿਹੇ ਬਚ ਗਏ ਕੱਪੜੇ, ਉਹ ਤੇ ਕੱਪੜੇ ਵਾਧੂ ਪੈ ਜਾਂਦੇ ਨੇ।
ਹੂੰ ਹੂੰ
ਇਹ ਤਾਂ ਸੁੱਟਦੀ ਸੀ ਅੱਗੇ, ਉਹਨੂੰ ਬੰਨ ਕੇ ਪਹਿਲਾਂ।
ਅੱਧੀ ਤਾਰ ਤੇ ਪਾ ਦਿਓ, ਜਿਹੜੇ ਬਚ ਜਾਂਦੇ ਨੇ ਆਪਾਂ।
ਆ ਫੜੀ ਤਾਰ ਸਹੀ ਜੀ ਕਰ ਦੇ
ਇਹ ਤਾਂ ਖਿੱਚ ਲਾਂਗੇ, ਖਿੱਚ ਲਾਂਗੇ।
ਹੈ, ਕਰ ਦੇ ਫਿਰ
ਬੈਂਚ ਦੂਰ ਹੈ ਜੀ।
ਕੜੀ ਬੰਦ ਕਿਵੇਂ।
ਦੇਖੋ ਕਿੱਡੀ ਵੱਡੀ ਤਾਰ ਹੈ
ਆਹ ਤਾਂ ਮੈਂ ਵੀ ਬੰਨੀ ਜਾਂਦਾ ਸੀ, ਤੂੰ ਮੈਨੂੰ ਘਾਟ ਆ।
ਇਹ, ਆਪਦੇ ਹਿਸਾਬ ਨਾਲ ਬੰਨੂਗੀ, ਹੋਰ ਲੋੜਦੀਆਂ ਇਕੱਠਾਂ ਜਿਹੀਆਂ ਦੇਊਗੀ ਜਿਹੜੀਆਂ ਹੈਗੇ ਤਾਂ ਹੈਗਾ ਕੁਛ ਲੱਗਿਆ ਜਾਵੇ ਤੇ ਹਨਾ,
ਸਹੀ ਗੱਲ ਹੈ। ਤਾਰ ਤਾਂ ਘੈਂਟ ਹੈ।
ਹਾਂ, ਉਹ ਹੁੰਦੀ ਹੈ, ਕੀ ਕਰਨਾ ਜਿਹਾ ਹੋਵੇ।
ਚੀਕਣਾ ਕੁਛ ਹੋਊਗਾ, ਤਾਰ ਖਰਾਬ ਪੂੰਝਣੀ ਪਊਗੀ ਕੁਛ, ਰੇਤੇ 'ਚ ਵੀ ਲਿਬੜ ਗਈ ਉਹ ਦੇਖਾ।
ਆ ਦੇਖ, ਘਿਓ ਵਰਗਾ, ਘਿਓ ਵਰਗਾ ਹੀ ਹੈ।
ਕੀ ਤੇਰਾ ਕੱਢਿਆ ਵੀ ਸਹੀ।
ਬਈ ਆਪ ਹੀ ਹੋਇਆ ਇਹ ਥੱਲੇ। ਉਹ ਤਾਂ ਥੋੜੀ ਨਾ ਹੋਰ ਹੋ ਥੋੜੀ ਫੜਾਵਾਂ।
ਥੋੜੀ ਹੁਣੇ ਉਹ ਕਰ ਦੋ ਫਿਰ ਤਾਂ, ਤੇ ਕੱਪੜੇ ਪਾਏ ਹੋਏ ਕਿੱਲਾ ਨਿਕਲ ਗਿਆ, ਸਾਰੇ ਥੱਲੇ ਆਣਗੇ।
ਥੋੜੀ ਲਾ ਲੈਣੇ ਲੈ ਮਾਰ ਕੇ ਕਰ। ਥੱਲੇ ਆ, ਬਾਹਰ ਸੀਮਿੰਟ ਹੈ।
ਸਹੀ ਆ ਗਈ ਤਾਂ।
ਚੱਕ ਲੈ ਉਹ ਜਗ੍ਹਾ ਪਰਾਂ ਲੈ ਕੇ ਹਾਂ, ਟੇਬਲ ਲਿਆਵਾਂ।
ਲੈ।
ਆਹ ਦੇਖੋ ਸਾਡੀ ਤਾਰ।
ਹਾਂ, ਰੱਸੀ ਲੋਟ ਆ ਜੂ ਵੀਰੇ, ਹਨਾ?
ਹੂੰ।
ਸਾਗ ਵੀ ਲੈ ਆਏ ਜੀ ਅਸੀਂ ਸਾਗ। ਇਹਦੇ ਵਿੱਚ ਹੈ ਸਾਗ ਹੈ।
ਕੱਟੀ ਦਾ।
ਨਾ ਨਾ, ਕੱਟੀ ਨਹੀਂ, ਕੇਰਾਂ ਹੀ ਬੰਨ ਲੈ ਕੇ ਨਾ, ਜਿੱਥੇ ਤੱਕ ਆਉਂਦੀ ਹੈ ਫਿਰ ਆਪਾਂ ਕੱਟ ਲਾਂਗੇ।
ਜਾ ਦੇ ਗੁੰਗਲੇ ਦੇ।
ਕਿ ਨਹੀਂ, ਤਿੱਖਾ ਪਾਸਾ ਮਾਰ ਲੈਂਦੇ ਆ।
ਦਿੱਤਾ।
ਤਾਰ ਵੀ
ਛੋਟੀ ਤੋੜ ਲੈ ਆਪਾਂ, ਕੋਈ ਲੱਗਦਾ।
ਛੋਟੀ ਹੈ ਹੋਰ।
ਨਾ ਨਾ, ਤੜਕਦੀ ਹੈ। ਬਣ ਗਈ ਗੱਲ ਤਾਰ ਦੀ।
ਆ ਗਿਆ ਕਿ ਹੁਣ
ਹਾਂ, ਚੱਲ ਲੈ। ਸਾਗ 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 ਦੇਖੀਏ ਕੀ ਕੁਛ ਇਹ ਚ। ਆਹ ਸਾਗ ਹੈ ਸਾਰਾ ਹੈ।
ਪਤਾ ਨਹੀਂ ਕੀ ਹੈ,
ਸਾਗ ਹੈ ਸਰੋਂ ਦਾ, ਹਨਾ?
ਪਤਾ ਨਹੀਂ ਕਰ
ਸਰੋਂ ਦਾ ਹੈਗਾ ਇਹਦੇ, ਸਰੋਂ ਹੈ।
ਵਧੀਆ ਕਰੋ, ਲੱਗਦੀ ਤਾਂ ਹੈਗੀ ਹੈ।
ਪਾਲਕ ਕਿੰਨਾ ਦਾ?
ਪਾਲਕ ਦੇਖਦਾ ਮੈਂ, ਲਿਫਾਫਾ ਹੀ ਲੱਗਦਾ ਪੂਰਾ ਭਰਿਆ ਹੋਇਆ।
ਇਸੇ ਚ ਪਤਾ ਹੋਊਗਾ ਜੇ ਕੁਛ ਹੋਇਆ।
ਉਹ ਜਿਹੜੀ ਅੱਧੀ ਧਾਰ ਅੰਮੀ ਇਹ।
ਆ ਤੇ ਕਾਂ ਹੈ। ਇਹ ਤਾਂ
ਅੱਛਾ, ਇਹਦੇ ਧਰਦੇ ਆ ਹੁਣ।
ਠੀਕ ਹੈਗੀ ਹੈ।
ਮੇਥੀ, ਧਨੀਆ ਵੀ ਹੈ ਨਾ ਵਿੱਚ।
ਬਹੁਤ ਆ।
ਮੇਥੀ ਤਾਂ ਤੋੜ ਲਾ ਥੋੜੀ ਜਿਹੀ, ਬਾਥੂ ਤੋੜ ਲਾ।
ਹਾਂ, ਬਾਥੂ ਤੇ ਧਨੀਆ ਉਹ ਤੋੜ ਲੈ।
ਆ ਜਾ ਜੱਗੀ, ਚੱਲੀ।
ਚੱਲ ਆਪਾਂ ਬਾਥੂ ਤੋੜਦੇ ਹਾਂ।
ਨਾਲ ਮੇਥੀ ਤੋੜਦੇ ਹਾਂ, ਲੈ ਇੱਧਰ ਆ ਜਾ, ਇੱਧਰ ਆ ਮੇਥੀ ਤੋੜ ਹਾਂ, ਇਹ ਮੇਥੀ ਹੈ, ਉਹ ਮੇਥਾ ਸੀ।
ਹੈ ਮੇਥੀ। ਮੇਥੀ ਤੋੜਦੇ ਮੇਥੀ।
ਆ ਦੇਖੋ ਦੋਸਤੋ, ਕੱਚੀ ਕੱਚੀ ਮੇਥੀ ਚੀਰਨੀ ਉਰੋਂ ਬਣਾ ਲੈਣੇ ਆ, ਘੈਂਟ ਘੈਂਟ ਬਣ ਜੂਗੀ।
ਘੈਂਟ ਹੈ, ਘੈਂਟ। ਆ ਡੱਬੇ 'ਚ ਪਾ ਦਾਂ ਮੈਂ ਆਹ ਮੇਖਾਂ ਜੀਆਂ।
ਆਪਣੇ ਤਾਂ ਉਹੀ ਵੈਸੇ ਹੀ ਪੱਕ ਗਿਆ ਧਨੀਆ।
ਆਪਾਂ ਵੀ ਤਾਂ ਪੱਕੇ ਪਏ ਆ
ਚੱਲ
ਆਹ ਦੇਖਾਂ
ਬੰਦੇ।
ਨਹੀਂ ਉਹ ਹੋ ਜੂ ਇਹਦਾ ਜੀ
ਕੱਚਾ ਕੱਚਾ, ਦੇਖਾਂ ਖਾ ਕੇ।
ਖਾ ਕੇ ਨਾ ਦੇਖਾ ਜਦ ਤੈਂ ਨਹੀਂ ਪਤਾ ਧੋਤਾ ਨਹੀਂ ਹੋਇਆ ਗਿਆ।
ਧੋਇਆ ਨਹੀਂ, ਮੈਨੂੰ ਬੜਾ ਸਵਾਦ ਲੱਗਦਾ ਇਹ
ਖਾ ਲਿਆ ਕਰ ਸਲਾਦ ਚ।
ਸਲਾਦ 'ਚ ਧਨੀਆ ਸਵਾਦ ਲੱਗਦਾ ਨਾ ਐਵੇਂ ਕੱਚਾ ਜਿਹਾ।
ਪਨੀਰ ਪਾ ਦੇ। ਕੱਚਾ ਹੁੰਦਾ।
ਹੂੰ ਚੱਕੋ। ਲੈ ਵੀ ਦੋਸਤੋ, ਤਾਰ ਆਪਾਂ ਉੱਥੇ ਬੰਨਤੀ, ਇਹ ਆਤੀ ਤਾਰ ਉਰੇ ਉੱਧਰ ਤੁਹਾਨੂੰ ਦਿੰਦੀ ਹੈ ਹਰੀ ਹਰੀ, ਤੇ ਇਹੀ ਜੀ ਤਾਰ ਬੰਨੀ ਹੈ।
ਚੱਲ ਫੇਰ ਵੀ ਦੇਖੀ
ਆ ਜਾ ਮੰਮੀ, ਲੇਟ ਕਿਤੇ ਧਰਾਂਗੇ।
ਚਲੋ ਜੀ, ਚੀਰ ਲਓ।
ਜਾਓ ਲੈ ਤੱਕ ਜਾ।
ਲੈ ਵੀ ਦੋਸਤੋ, ਅੱਜ ਖਾਵਾਂਗੇ ਸਾਗ।
ਕਿੱਥੇ ਬੇਬੇ ਤਾਂ ਯਾਦ ਆ ਦੂਤ ਨਹੀਂ ਮੈਨੂੰ ਤੇਰਾ ਤੇ ਆਂਦਾ ਹੁੰਦਾ।
ਹੂੰ ਦਾਤ ਮੰਮੀ
ਬਸ
ਦੇਖੋ ਫੁੱਲਾਂ ਵਾਲਾ ਸਾਗ, ਸਾਡੇ ਫੁੱਲਾਂ ਵਾਲਾ ਸਾਗ।
ਇਹ ਦੇਖੀ, क्या बात है, क्या बात है, क्या बात है। ਲੈ ਮੈਂ ਕਰੀਏ
ਹਾਂ ਚੱਲ ਪੁੱਤ ਕਰ ਦੇ।
ਚੱਕ ਦਾ ਸਮਾਨ। ਚਲ ਆ ਬੂਟ ਜੀ ਕਿਵੇਂ
ਇਹ ਮੇਰੇ ਉਹ ਹੋ ਜਾਣੇ।
ਚੁੱਭੇ ਹੋ ਰਹੇ ਨੇ। ਚੀਸ਼ਕ ਆ ਟੋਪੀ ਤੇ ਜਰਾਬਾਂ ਹੀ ਚੱਕ ਲਿਓ। ਔਰ ਉਹ ਹੋਰ ਵਿਛਾ ਦੀ ਮੰਮੀ, ਹੈਨਾ, ਹੋਰ ਵਿਛਾ ਦੀ ਉਹ ਤੇ।
ਹਾਂ ਛੋਨੇ
ਨਹੀਂ ਹੁਣ ਤਾਂ ਕਰਾ ਆਪਾਂ ਉਤਾਰ ਲਈ, ਬਾਅਦ ਚ ਵਿਛਾ ਦੀ ਟਕਈ ਨਾਲ ਸਾਫ਼ ਕਰਕੇ।
ਹਾਂ
ਹੂੰ
ਸਹੀ ਹੈ ਮੈਂ ਚੱਲ
ਹਾਂ ਸਹੀ, ਉੱਥੇ ਲਾ ਲਾਂਗੇ ਹਨਾ।
ਹਾਂ ਕਰਨੇ।
ਕਵਰ ਚੜਾਵਾਂਗੇ,
ਕਵਰ ਹੈ
ਹਾਂ
ਕਵਰ ਚੜਾਵਾਂਗੇ।
ਕਬ ਚੜਾ ਅੱਲਾ ਮੈਂ ਕੱਪੜਾ ਕੱਪੜਾ ਪੁੰਜਣ ਨੂੰ ਕੱਪੜਾ ਪੁੰਜ
ਹੋਰ ਕਵਰ ਹੈ। ਹਾਂ, ਕੱਪੜਾ ਲਿਆ ਵੀ ਵਧੀਆ ਸੂਤੀ ਹਨਾ,
ਹਾਂ ਕੱਪੜਾ
ਉਹਦੇ ਉੱਤੇ ਵਾਲਾ ਟੱਪ ਦਾ ਖੁੱਲ੍ਹਾ ਹੀ ਹੋਣਾ, ਛਿਪਕਲੀ ਛੁਪਕਲੀ ਨਹੀਂ ਵੜਦੀਆਂ ਨੇ।
ਬੜਦਾ ਵੀ ਹੋਊਗੀ ਬਈ ਨਾ।
ਦੇਖ ਕਿ ਉੱਪਰ ਦਾ ਢੱਕਣ ਦਾ ਤਾਂ ਖਾਲੀ ਹੈ ਉੱਪਰੋਂ ਤਾਂ,
ਉੱਪਰੋਂ ਤਾਂ ਕਾਹਨੂੰ ਵੜਦੀ ਹੈ, ਢੱਕਣ ਤਾਂ ਲੱਗਿਆ ਹੁੰਦਾ ਉੱਪਰੋਂ।
ਉੱਪਰੋਂ ਅੱਧੇ ਤਾਂ ਹੁੰਦਾ ਨਹੀਂ।
ਹੋਰ ਜਾਲੀ ਹੁੰਦੀ ਐ ਐਵੇਂ ਉੱਪਰੋਂ, ਜਮਾ ਢੱਕਿਆ ਥੋੜੀ ਹੁੰਦਾ ਜਾਂ ਜਮਾ ਨੰਗਾ ਨਹੀਂ ਹੁੰਦਾ। ਆਹ ਟੇਬਲ ਚੱਕ ਆਪਣਾ, ਟੇਬਲ ਚੱਕ ਦੇ, ਆਪਾਂ ਮੰਜਾ ਪਿੱਛੇ ਕਰ ਦਾਂਗੇ।
ਇਹ ਚ
ਕਵਰ ਹੈ। ਚਲ ਕਿੱਧਰ ਗਈ ਮੰਮੀ?
ਮੰਮੀ ਹੈ ਉੱਪਰ ਜਾ ਰਹੀ ਹੈ।
ਨਹੀਂ ਨਹੀਂ,
ਕਿੰਨਾ ਟਾਈਮ ਹੋ ਗਿਆ?
ਮੈਂ ਅੰਦਰ ਹਨਾ ਫੜਾ
ਲੈ ਖੋਲੋ ਕਵਰ, ਖੋਲੋ
ਇਹ ਦੋ ਕਿਵੇਂ ਜਿਹੇ ਨੇ?
ਇਹ ਉਹਦਾ ਤੁਲੇ ਦਾ ਇਹ ਇਹ ਇਹਦਾ ਦੇਖ ਸਹੀ ਆ ਗਿਆ ਤੁਲੇ ਦਾ
ਉੱਪਰ ਵਾਲੇ।
ਆਹ ਕਵਰ ਹੈ,
ਹਾਂ
ਆ ਇਹਦਾ
ਸੱਤ
ਵਾਹਿਗੁਰੂ ਐ ਯਾਰ ਜਲੋ ਤਾਂ ਹੋ ਕੋਈ ਆ ਨਹੀਂ।
ਚੱਕ ਹਨਾ, ਚੱਕ ਸਹੀ ਆ ਗਿਆ।
ਸਹੀ ਆ।
ਚੱਲ ਜੇ ਆਪਾਂ ਨੂੰ ਛੋਟਾ ਮੋਟਾ ਲੱਗਿਆ ਫਿਰ ਆਪਾਂ ਕੱਪੜਾ ਵੀ ਚੜਾ
ਹਾਂ ਆਏ ਫਿਰ ਉੱਪਰਲਾ ਚਾੜ ਲਾਂਗੇ।
ਉਹ ਕਰ ਲਿਆ ਜਾ ਕੇ।
ਇਹਦੇ ਵਿੱਚ ਕਿਹੜਾ ਕਰੰਟ ਆਉਂਦਾ
ਹੋਰ ਕਰੰਟ ਤੋਂ ਬਿਨਾਂ ਨੀ ਚੱਲਦਾ ਇਹ।
ਦੇਖੀ ਹੁਣ।
ਹਾਂ, ਸਹੀ ਰੂਟੀਨ ਕਰੀ ਜਾਂਦੀ ਹੈ।
ਜਦੋਂ ਕਿ ਇਹਦੇ ਸਰਵਿਸ ਕਰਦੇ ਹੋਣੇ ਉਦੋਂ ਤਾਂ ਇਹ ਵੀ ਬਹੁਤ ਵਧੀਆ ਨਿਕਲ ਜਾਂਦਾ ਹੋਊਗਾ ਅੰਦਰੋਂ।
ਹੋਰ ਚਿੱਟੇ ਜਿਹੇ ਨਿਕਲ ਜਾਂਦੇ।
ਜਿਹੜਾ ਅੰਦਰ ਲੱਗਿਆ ਹੋਇਆ ਸੀ ਉਹਦੀ ਵੀ ਸਰਵਿਸ ਹੁੰਦੀ ਹੈ?
ਹੋਰ।
ਉਹ ਫਿਰ ਉਹਦਾ ਪਾਣੀ ਕਿੱਥੋਂ ਨਿਕਲਦਾ?
ਕਿਹਦਾ?
ਕਿਹਦਾ?
ਨਿਕਲਦਾ ਨਿਕਲਦਾ।
ਆਪਾਂ ਥੋੜ੍ਹਾ ਚਲਾਉਂਦੇ ਹਾਂ।
ਹੂੰ ਸੋਲਾਂ ਸੋਲਾਂ ਦੇ ਕੱਢਦਾ ਇਹ ਪਾਣੀ ਤਾਂ।
ਹੈਂ?
ਜਮੀ ਫੜੀ ਉਧਰੋਂ ਫੜ, ਉਧਰੋਂ ਫੜ, ਉਧਰੋਂ ਫੜ।
ਹੁਣ ਤਾਂ ਇਹ ਬੰਦ ਹੋਈ ਹੋਣਾ, ਹੁਣ ਤਾਂ ਨਹੀਂ ਚੱਲਦਾ।
ਹਾਂ,
ਮੈਂ ਤਾਂ ਇਹ ਲੱਗ ਦੇਖੀ।
ਚਾਰ ਆ ਜਾਲੀਆਂ ਦੇ ਹੱਥ ਨਾਲ ਮਾਰੀ ਮੰਮੀ ਆਣ ਕੇ।
ਮਤਲਬ ਜਾਲੀਆਂ ਤੇ ਹੱਥ ਨਹੀਂ ਲਾਣਾ।
ਚਾਰ। ਹਾਂ, ਖਿੱਚ ਦੇ।
ਇਹ ਵੱਡਾ ਵਧੀਆ ਖਤਮ
ਹੋ ਗਿਆ ਹਨਾ? ਵਧੀਆ ਹੋ ਗਿਆ, ਹੋ ਗਿਆ ਨਾ?
ਇਹ ਵੀ ਵਧੀਆ ਹੈਗਾ।
ਇੱਧਰੋਂ ਹੀ ਪਿੱਛੋਂ ਦੇਖਾਂ ਕਿਵੇਂ ਇੱਟਾਂ ਕਿਵੇਂ ਐਂ ਕਰਕੇ ਐਂ ਕਰਕੇ ਬੰਨ੍ਹਦਾ ਹੁੰਦਾ, ਐਵੇਂ ਐਂ ਕਰਕੇ ਦੇਖਾਂ। ਮੈਂ ਤੈਨੂੰ ਦੱਸਦਾ, ਇਹ ਐਂ ਕਰਕੇ
ਨਹੀਂ ਨਹੀਂ, ਫਿਰ ਇਹ ਤਾਂ ਜੇ ਉੱਡਣ ਲੱਗੇ ਫਿਰ ਨਾਲ ਹੀ ਨਹੀਂ ਲੈ ਜੂਗਾ, ਇਹਦੀ ਦਵਾ ਵਗਾ ਦਈਏ।
ਆ ਦੇਖ, ਐਂ ਗੱਠ ਖੋਲ ਲਈ, ਫਿਰ ਉਹ ਇੱਟਾਂ ਲਾ ਦੇ।
ਜੇ ਹਵਾ ਆ ਜੇ। ਆਹ ਇੱਟ ਨਾਲ ਬੰਨੂਗੀ ਮੰਮੀ।
ਚੱਲ ਤੇਰੀ ਮਰਜ਼ੀ। ਮੈਂ ਐਂ ਗੱਠ ਖੋਲ ਲਈ, ਮੈਂ ਦੂਜੇ ਲੋੜ ਕਰ।
ਹਾਂ ਹਾਂ, ਚਾਹੇ ਐਂ ਵੀ ਠੀਕ ਹੈ ਬੇਬੇ, ਐ ਬਣ ਕੇ ਦੀ ਇੱਕ ਇਹਦੇ ਇੱਟ ਤਾਂ ਇੱਟ ਨਾਲ ਬੰਨ ਦੇ ਦੇਖ ਕੇ ਜੀ।
ਇੱਕ ਇੱਕ ਇੱਟ ਇੱਧਰ ਹੋ ਜੂ, ਇੱਕ ਉੱਧਰ ਹੋ ਜਾਊਗੀ। ਮੈਂ ਮੈਂ ਤਾਂ ਕਹਿੰਦੀ ਆ ਐਂ ਰੱਖ ਦੇ ਇਹਨੂੰ, ਐਂ ਕਰ ਦੇ, ਕਿਉਂਕਿ ਗੱਠ ਉੱਚੇ ਵੀ ਉੱਚਾ ਹੋ ਜਾਊਗਾ।
ਹੈਂ? ਹਾਂ ਹਨਾ, ਦੋ ਇੱਟਾਂ ਹੋਰ ਲੈ ਆਉਂਦੇ ਹਾਂ।
ਹਾਂ, ਇੱਕ ਤਾਂ ਇੱਟ ਆਹ ਪਈ ਹੈ ਕਿ ਇਹਨੂੰ ਹਿਲਾਉਣਾ ਨਹੀਂ,
ਨਹੀਂ ਤਾਂ ਕਾਹਨੂੰ ਲੈਣੀ ਹੈ, ਪਈ ਰਹਿਣ ਦੇ।
ਇਹ ਤਾਂ ਹੀ ਪਈ ਆ। ਇੱਕ ਇਹ ਇੱਧਰ ਕਰ ਦੇ, ਇੱਕ ਉੱਧਰ ਲਾ ਦੇ, ਉਧਰ ਪਰਾਂ ਵਾਲੇ ਦੇ ਕਰ।
ਆਹ ਠੀਕ ਆ ਗਿਆ ਹਨਾ, ਆਹ ਸਹੀ ਆ ਗਿਆ। ਇੰਨਾ ਖੁੱਲ੍ਹਾ ਦੇਣਾ ਚਾਹੀਦਾ ਉਹਨਾਂ ਨੂੰ ਐਵੇਂ ਹਨਾ।
ਆ ਬਾਲਟੀ ਆਪਣੀ ਬਾਲਟੀ ਇਹ
ਹੋਰ ਆਪਣੀ ਸੁੱਕਣੀ ਲਾ ਰੱਖੀ ਹੈ।
ਇਹ ਕਿਉਂ ਗਮਲੇ ਤੋਂ ਵਿਹਲੇ ਕਰੀ ਆਪਾਂ ਇੱਥੇ
ਬੋਚ ਕੇ ਬੇਬੇ ਉਧਰੋਂ ਖਿੱਚਣਾ ਬਣ ਜਾਗਾ, ਪਰਾਂ ਤੋਂ ਖਿੱਚ ਘੱਟ ਰੱਖੀ।
ਪਤਾ।
ਹੂੰ ਨਾ ਬਸ।